ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋਕ ਸਭਾ ਦੀ ਇਲੈਕਸ਼ਨ ਸਿਰ ਤੇ ਹੈ ਜੀ, ਪ੍ਰਚਾਰ ਜ਼ੋਰਾਂ ਤੇ ਹੈ। ਹਰੇਕ ਪਾਰਟੀ ਦੇ ਕੈਂਡੀਡੇਟ ਜਿਹੜੇ ਨੇ ਅੱਡੀ ਚੋਟੀ ਦਾ ਜ਼ੋਰ ਲਾਈ ਜਾਂਦੇ ਨੇ। ਕੋਈ ਕਹਿੰਦਾ ਮੈਂ ਜਿੱਤੂੰ, ਕੋਈ ਕਹਿੰਦਾ ਮੈਂ ਜਿੱਤੂੰ, ਸਭ ਨੇ ਰੌਲਾ ਪਾਇਆ ਹੋਇਆ। ਜਦੋਂ ਕਿ ਮੇਰੇ ਕੋਲੋਂ ਪੁੱਛਦਾ ਕਿ ਕੌਣ ਜਿੱਤੂ, ਤੇ ਮੈਂ ਕਹਿੰਦਾ ਜਿਹੜਾ ਮਰਜ਼ੀ ਜਿੱਤ ਜੇ, ਪਰ ਜਿਹੜਾ ਜਿੱਤੂਗਾ ਨਾ ਉਹਨੂੰ ਇੱਕ ਵਾਰੀ ਬਹਾ ਕੇ ਪੇਪਰ 'ਤੇ ਪੈਨ ਫੜਾ ਦਿਓ ਵੀ ਲਿਖ ਕੇ ਦੇ, ਜਿਹੜੀ ਕਮਿਟਮੈਂਟ ਸਾਡੇ ਨਾਲ ਕੀਤੀ ਹੈ ਕਰੇਗਾ ਜਾਂ ਨਹੀਂ, ਇਹ ਲਿਖਾ ਕੇ ਲੈ ਲਿਓ। ਕਿਉਂਕਿ ਇਹ ਜਿਹੜੇ ਲੀਡਰ ਨੇ ਨਾ ਮੁੱਕਰਨ ਲੱਗੇ ਮਿੰਟ ਲਾਉਂਦੇ ਆ। ਔਰ ਜਦੋਂ ਮੇਰੀ ਗੱਲ ਚੱਲਦੀ ਹੁੰਦੀ ਹੈ, ਮੈਨੂੰ ਬਹੁਤੇ ਲੋਕ ਕਹਿੰਦੇ ਆ ਤੁਸੀਂ ਇਲੈਕਸ਼ਨ ਲੜੋਗੇ ਜੀ, ਤੁਸੀਂ MLA MP ਬਣਨਾ ਜੀ। ਮੈਂ ਕਹਿੰਦਾ ਹੁੰਦਾ ਭਰਾਵਾ, ਜਦੋਂ ਕਿ ਮੈਨੂੰ ਬਣਾਉਣ ਲੱਗਿਆ ਨਾ ਮੈਂ ਤੇਰਾ ਨਾਂ ਲੈ ਦੂੰ। ਜਦੋਂ ਕਿ ਮੈਨੂੰ ਬਣਾਉਣ ਲੱਗਿਆ ਨਾ ਵੀ MP ਬਣ ਜਾ ਜਾਂ MLA ਬਣ ਜਾ, ਮੈਂ ਤੇਰਾ ਨਾਂ ਲੈ ਦੂੰ, ਤੈਨੂੰ ਟਿਕਟ ਮਿਲ ਜੂ, ਮੇਰੀ ਗੱਲ ਛੱਡ। ਅਸੀਂ ਪੰਜਾਬ ਦੀ ਗੱਲ ਕਰਨੀ ਹੈ। ਹੁਣ ਜਿਹੜੀ ਗੱਲ ਮੈਂ ਕਰਨ ਲੱਗਾ ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣ ਲਿਓ। ਜਿਹੜੇ ਕਿਸਾਨ ਨੇ ਨਾ ਅਸਲ, ਜਿਹੜੇ ਅਸਲ ਕਿਸਾਨ ਨੇ, ਇੱਕ ਸੱਜਣ ਮੈਨੂੰ ਕਹਿੰਦਾ ਗਿਆਨੀ ਜੀ, ਕਹਿੰਦਾ ਇੱਕ ਬੰਦਾ ਖੇਤ ਕਹਿੰਦਾ ਅੱਗ ਦੀ ਰਾਖੀ ਭੇਜਿਆ ਹੋਇਆ, ਪਤਾ ਕੋਈ ਨਹੀਂ ਕਹਿੰਦਾ ਕਦੋਂ ਤਾਰਾਂ ਸ਼ਾਰਟ ਹੋ ਜਾਣ। ਅੱਜ ਜਿਵੇਂ ਸਿਰ ਖਿੰਡਿਆਂ ਨੇ, ਉਹ ਨਸ਼ੇੜੀਆਂ ਨੇ ਸਿੱਟ ਸਿੱਟ ਕੇ ਅੱਗ ਲਾਤੀ ਸੀ, 70-80 ਕਿੱਲੇ ਕਣਕ ਸੜ ਕੇ ਸੁਆਹ ਹੋ ਗਈ। ਉਹ ਕਹਿੰਦਾ ਇੱਕ ਬੰਦਾ ਅਸੀਂ ਖੇਤ ਪਹਿਰੇ 'ਤੇ ਰੱਖਦੇ ਹਾਂ, ਕਿਤੇ ਕਿਸੇ ਪਾਸੇ ਕੋਈ ਪ੍ਰੋਬਲਮ ਨਾ ਖੜ੍ਹੀ ਹੋ ਜਾਵੇ। ਜਿਹੜਾ ਅਸਲ ਕਿਸਾਨ ਹੈ ਉਹਦਾ ਇਹ ਦਰਦ ਹੈ। ਔਰ ਜਿਹੜਾ ਇੱਕ ਦੋ ਕਿੱਲਿਆਂ ਵਾਲਾ ਉਹਦੀ ਜਿਹੜੀ ਹਾਲਤ ਹੈ ਉਹ ਤਾਂ ਮਜ਼ਦੂਰ ਨਾਲੋਂ ਵੀ ਭੈੜੀ ਹੈ। ਮੈਂ ਇੱਕ ਗੱਲ ਇੱਥੇ ਹੋਰ ਕਹਿਣੀ ਹੈ, ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣਿਓ। ਸਬਰ ਤੋਂ ਬਿਨਾਂ ਨਾ ਕੋਈ ਬੰਦਾ ਜ਼ਿੰਦਗੀ ਨਹੀਂ ਜੀ ਸਕਦਾ। ਜਿਹੜੇ ਬੰਦੇ ਮੈਨੂੰ ਗਾਲਾਂ ਕੱਢਦੇ ਹੁੰਦੇ ਆ ਫੋਨ ਕਰਕੇ ਜਾਂ ਕਮੈਂਟਾਂ ਦੇ ਵਿੱਚ, ਉਹਨਾਂ ਨੂੰ ਬੇਨਤੀ ਕਰਨੀ ਹੈ, ਜਦੋਂ ਮਰੀ ਜ਼ਮੀਰ ਦੀ, ਜਾਗਦੀ ਜ਼ਮੀਰ ਦੀ ਗੱਲ ਕਰਦੇ ਹੁੰਦੇ ਆ, modi ਸਾਹਿਬ ਵੱਲੋਂ ਜਾਣੀ ਕਿ BJP party ਵੱਲੋਂ ਇੱਕ ਕਾਰਡ ਬਣਿਆ ਹੋਇਆ ਜਿਹੜਾ ਕਿਸਾਨਾਂ ਦੇ ਖਾਤਿਆਂ ਵਿੱਚ ਪੈਸੇ ਪੈਂਦੇ ਆ 4 ਮਹੀਨੇ ਬਾਅਦ, ਉਹ ਇੱਕ ਕਾਰਡ ਦੇ ਵਿੱਚ 2000 ਰੁਪਈਆ ਪੈਂਦਾ। ਕੁਝ ਪਰਿਵਾਰ ਇਹੋ ਜਿਹੇ ਨੇ ਜਿਨ੍ਹਾਂ ਨੇ ਤਿੰਨ ਤਿੰਨ ਕਾਰਡ ਬਣਾਏ ਨੇ। ਹੁਣ ਇੱਕ ਕਾਰਡ ਵਿੱਚ 2000 ਪੈਂਦਾ, ਤਿੰਨ ਦੇ ਵਿੱਚ 6000 ਪੈ ਗਿਆ, ਅਤੇ 4 ਮਹੀਨਿਆਂ ਬਾਅਦ ਸਾਲ 'ਚ ਤਿੰਨ ਵਾਰੀ ਪੈਸੇ ਪੈਂਦੇ ਨੇ, 18,000 ਰੁਪਈਆ ਇੱਕ ਕਿਸਾਨ ਦੇ ਖਾਤੇ ਵਿੱਚ ਵੀ ਪੈ ਰਿਹਾ। ਅਤੇ ਉਹ ਮੈਨੂੰ ਕਹਿੰਦੇ ਨੇ ਕਿ ਤੇਰੀ ਜ਼ਮੀਰ ਮਰ ਗਈ।
ਜ਼ਮੀਰ ਮੇਰੀ ਮਰੀ ਹੈ ਕਿ ਤੁਹਾਡੀ ਮਰੀ ਹੈ? ਖਾਤਿਆਂ 'ਚ ਪੈਸੇ ਤੁਸੀਂ modi ਤੋਂ ਪਵਾ ਰਹੇ ਹੋ, ਬੀਜੇਪੀ ਸਰਕਾਰ ਤੋਂ, ਤੇ ਜ਼ਮੀਰ ਬੂਟਾ ਸਿੰਘ ਦੀ ਮਰੀ ਹੈ। ਬੂਟਾ ਸਿੰਘ ਨੇ ਪੈਨਸ਼ਨ ਲਵਾਈ ਹੈ, ਨਾ ਲਵਾਉਣੀ ਹੈ। ਸਾਡੀ ਜ਼ਮੀਰ ਕਿਉਂ ਮਰੀ ਹੈ ਵੀ? ਦੂਜੀ ਗੱਲ ਹੋਰ, ਇੱਕ ਮਨਰੇਗਾ ਜਿਹੜੀ ਸਕੀਮ ਚੱਲਦੀ ਹੈ, ਦਿਹਾੜੀ ਹੈ 270 ਪਤਾ ਨਹੀਂ 80 ਰੁਪਈਏ ਮਿਲਦੀ ਹੈ ਇੱਕ ਮੈਂਬਰ ਨੂੰ ਜਿਹੜੇ ਮਨਰੇਗਾ ਵਿੱਚ ਕੰਮ ਕਰਦੇ ਆ। ਤੇ ਉਹਨਾਂ ਦਿਹਾੜੀਆਂ ਦੇ ਵਿੱਚ ਵੀ ਉਹ ਬੰਦੇ ਜ਼ਿਮੀਂਦਾਰਾਂ ਦੇ ਹੈਗੇ ਨੇ ਜਿਹੜੇ ਘਰੇ ਬੈਠੇ ਦਿਹਾੜੀ ਪਾਉਂਦੇ ਆ, ਕਾਰਡ ਬਣਾਈ ਬੈਠੇ ਆ। ਆ ਪਿੱਛੇ ਜੇ ਉਹ ਹੈ ਨਹੀਂ ਸੀ ਅੰਮ੍ਰਿਤ ਮਾਨ ਦੇ ਪਿਓ ਦਾ ਜਿਹੜਾ ਹੈਗਾ ਸੀਗਾ ਸਰਟੀਫਿਕੇਟ, ਕਹਿੰਦੇ ਉਹ ਐਸਸੀ ਕੈਟਾਗਰੀ ਦੇ ਵਿੱਚੋਂ ਨੌਕਰੀ ਮਿਲੀ ਸੀ ਉਹਨੂੰ, ਤੇ ਉਹਦੀ ਬਦਨਾਮੀ ਕੀਤੀ ਸੀ। ਆ ਹੁਣ ਜਿਹੜੇ ਬੰਦੇ 2 ਰੁਪਏ ਕਿਲੋ ਵਾਲੀ ਕਣਕ ਲੈਂਦੇ ਨੇ, ਜੱਟ ਹੋ ਕੇ ਲੈਂਦੇ ਆ। ਗੱਲਾਂ ਕੌੜੀਆਂ ਨੇ ਇਹ, ਇਹ ਸੱਚ ਹੈ। 2 ਰੁਪਏ ਕਿਲੋ ਵਾਲੀ ਕਣਕ ਜੱਟ ਹੋ ਕੇ ਵੀ ਲੈ ਰਹੇ ਨੇ, modi ਵਾਲੇ ਕਾਰਡ ਬਣਾਈ ਬੈਠੇ ਆ। ਕਿ ਇਹ ਕੌੜਾ ਸੱਚ ਨਹੀਂ ਹੈਗਾ? ਮੈਂ ਗੱਲ ਮਜ਼ਦੂਰ ਦੀ ਤਾਂ ਕਰਦਾ, ਮਜ਼ਦੂਰ 10,000 ਦਿਹਾੜੀ ਜੇ ਕਮਾਉਂਦਾ ਹੈ ਨਾ ਮਹੀਨੇ ਦੇ ਵਿੱਚ, 10,000 ਰੁਪਇਆ ਮਹੀਨਾ, ਤਾਂ ਤਕਰੀਬਨ ਉਹਦੀਆਂ 30 ਦਿਹਾੜੀਆਂ ਪੂਰੀਆਂ ਵੀ ਨਹੀਂ ਲੱਗਦੀਆਂ। ਮੈਂ ਮਜ਼ਦੂਰਾਂ ਦੀ ਗੱਲ ਤਾਂ ਕਰ ਰਿਹਾ। ਅਤੇ ਜਿਹੜੇ ਮੇਰੇ ਐਸਸੀ ਕੈਟਾਗਰੀ ਦੇ ਜਾਂ ਬੀਸੀ ਕੈਟਾਗਰੀ ਦੇ ਵੀਰ ਨੇ, ਮੈਂ ਸਭ ਨੂੰ ਕਹਿਣਾ, ਉਹਨਾਂ ਵਿੱਚ ਛੋਟੇ ਕਿਸਾਨ ਜ਼ਿਮੀਂਦਾਰ ਵੀ ਆਉਂਦੇ ਆ, ਉਹਨਾਂ ਨੂੰ ਬੇਨਤੀ ਹੈ, ਇੱਥੇ ਸਾਨੂੰ ਪੰਜਾਬ ਦੇ ਵਿੱਚ ਵਧੀਆ ਇੰਡਸਟਰੀ ਚਾਹੀਦੀ ਹੈ ਜਿਹਦੇ ਵਿੱਚ ਮਜ਼ਦੂਰ ਕੰਮ ਕਰ ਸਕੇ। ਅਤੇ ਉਹ ਇੰਡਸਟਰੀ ਨਾ ਤਾਂ ਅਸੀਂ ਬਾਦਲਾਂ 'ਤੇ ਆਸ ਰੱਖ ਸਕਦੇ ਹਾਂ, ਅਕਾਲੀ ਦਲ 'ਤੇ, ਨਾ ਕਾਂਗਰਸ 'ਤੇ, ਕਿਉਂਕਿ ਇਹਨਾਂ ਨੇ ਤਾਂ ਉਹ ਇੰਡਸਟਰੀ ਬਾਹਰ ਕੱਢੀ ਹੈ। ਇਹਨਾਂ ਤੋਂ ਡਰਦਿਆਂ ਨੇ ਅਗਲਿਆਂ ਨੇ ਕਾਰੋਬਾਰ ਆਪਣੇ ਪੰਜਾਬ 'ਚੋਂ ਬੰਦ ਕਰਕੇ ਬਾਹਰਲੀ ਸਟੇਟਾਂ ਵਿੱਚ ਚੱਕ ਕੇ ਲੈ ਗਏ। ਮੈਂ ਤਾਂ ਗੱਲ ਕਰ ਰਿਹਾ। ਹੁਣ ਜਿਹੜੀਆਂ ਮੈਂ ਗੱਲਾਂ ਕੀਤੀਆਂ ਨੇ, ਇਹਨਾਂ ਗੱਲਾਂ ਦਾ ਜਿਹੜਾ ਸੱਚ ਹੈ ਇਹ ਉਹੀ ਹਾਜ਼ਮ ਕਰਨਗੇ ਜਿਹੜੇ ਸੱਚ ਨਾਲ ਜੁੜੇ ਹੋਣਗੇ, ਅਤੇ ਜਿਹੜੇ ਸੱਚ ਤੋਂ ਦੂਰ ਹੁੰਦੇ ਨੇ ਉਹਨਾਂ ਨੇ ਗਾਲ ਹੀ ਕੱਢਣੀ ਹੁੰਦੀ ਹੈ, ਕੋਈ ਗੱਲ ਨਹੀਂ, ਕੱਢ ਲਿਆ ਕਰੋ, ਸਾਨੂੰ ਤਾਂ ਕੋਈ ਪਰਵਾਹ ਨਹੀਂ ਹੁੰਦੀ। ਪਰ ਮੈਂ ਗੱਲ ਤਾਂ ਕਰੀ ਹੈ, ਜੇ ਜ਼ਮੀਰ ਜਗਾਉਣੀ ਹੈ ਨਾ, ਪੰਜਾਬ ਨੂੰ ਬਚਾਉਣਾ ਤਾਂ ਇਸ ਵਾਰ ਬੀਜੇਪੀ ਦੀ ਜਿਹੜੀ ਸਰਕਾਰ ਹੈ ਉਹ ਤਕਰੀਬਨ ਬਣ ਚੁੱਕੀ ਹੈ। ਅਤੇ ਪੰਜਾਬ ਦੇ ਵਿੱਚੋਂ ਜੇ ਅਸੀਂ 5-7 ਸੀਟਾਂ ਜਿੱਤ ਕੇ ਦੇ ਦਈਏ ਤਾਂ 2-4 ਮਿਨਿਸਟਰ, ਵੱਧ ਤੋਂ ਵੱਧ 2-3 ਮਿਨਿਸਟਰ ਸਾਡੇ ਪੰਜਾਬ ਦੇ ਕੇਂਦਰ ਦੇ ਵਿੱਚ ਜਾਣ, ਅਤੇ ਜਿਹੜਾ ਕਨੈਕਸ਼ਨ ਸਾਡਾ ਟੁੱਟਿਆ ਹੋਇਆ ਤਕਰੀਬਨ 25 ਸਾਲ ਤੋਂ, ਉਹ ਸੈਂਟਰ ਦੇ ਨਾਲ ਜੁੜ ਜੇ। ਕਨੈਕਸ਼ਨ ਟੁੱਟਣ ਤੋਂ ਭਾਵ ਪਤਾ ਕੀ ਹੈ? ਜਦੋਂ ਸੈਂਟਰ ਵਿੱਚ ਕਾਂਗਰਸ ਦੀ ਸਰਕਾਰ ਹੁੰਦੀ ਹੈ, ਉਦੋਂ ਅਸੀਂ ਇੱਥੇ ਅਕਾਲੀਆਂ ਦੀ ਸਰਕਾਰ ਬਣਾ ਲਈ।
ਠੀਕ ਹੈ, ਜਦੋਂ BJP ਦੀ ਸਰਕਾਰ ਬਣੀ, ਉਦੋਂ ਅਸੀਂ ਕਾਂਗਰਸ ਦੀ ਸਰਕਾਰ ਬਣਾ ਲਈ ਇੱਥੇ, ਕਨੈਕਸ਼ਨ ਆਪ ਹੀ ਟੁੱਟਿਆ, ਗੱਲ ਬਣੀ ਨਹੀਂ। ਤੇ ਹੁਣ BJP ਦੀ ਸਰਕਾਰ ਤੀਜੀ ਵਾਰ ਬਣ ਰਹੀ ਹੈ। ਤੇ ਹੁਣ ਥੋੜ੍ਹਾ ਸਮਝ ਲਈਏ ਅਸੀਂ ਇੱਥੇ ਜਿਹੜੇ 5-4 MP ਨੇ, ਹਰੇਕ ਪਾਰਟੀਆਂ ਕਹਿੰਦੀਆਂ ਨੇ, ਭਗਵੰਤ ਮਾਨ ਦਾ ਜੁਮਲਾ ਛੱਡੇ ਜਾਂਦਾ, ਕਹਿੰਦਾ 13 ਦੀਆਂ 13 ਕਰਾਂਗੇ, 13-0 ਕਰਾਂਗੇ, ਵੀ 13-13 ਜਿੱਤਾਂਗੇ। ਤੇ ਸੁੱਖੇ ਗੱਪੀ ਵਰਗਾ ਇਹ ਨਹੀਂ ਪਤਾ 26 ਕਹਿ ਦੇ, ਕਿਉਂਕਿ ਉਹ ਖਾਂਦਾ ਪੀਂਦਾ ਪਤਾ ਨਹੀਂ ਅੱਗ ਸੁਭਾਅ ਕੀ ਹੁੰਦਾ। ਠੀਕ ਹੈ, ਤੇ ਚਲੋ ਮੈਂ ਉਹ ਜੁਮਲਾ ਤਾਂ ਨਹੀਂ ਛੱਡਦਾ, ਪਰ 7-8 ਸੀਟਾਂ ਦੀ ਮੈਂ ਗੱਲ ਕਰਦਾ ਕਿ BJP up ਹੈਗੀ ਹੈ, ਲਿਜਾ ਸਕਦੀ ਹੈ। ਤੇ ਉਹ ਪੱਤੇ ਖੇਡੇ ਹੋਏ ਨੇ, ਉਹ ਰਾਜਨੀਤਿਕ ਢੰਗ ਹੈਗੇ ਨੇ, ਉਹਨਾਂ ਦੇ ਮੁਤਾਬਕ ਹੋ ਜਾਊਗਾ। ਪਰ SC BC category ਜਿਹੜੀ ਹੈਗੀ ਹੈ, ਜਿਹੜਾ ਕਮਜ਼ੋਰ ਕਿਸਾਨ ਹੈ, ਉਹਨੂੰ ਵੀ ਬੇਨਤੀ ਹੈ ਕਿ ਲੋੜ ਹੈ 5-7 ਸੀਟਾਂ BJP ਨੂੰ ਐਤਕੀ ਦੇ ਦੇਈਏ ਤਾਂ ਪੰਜਾਬ ਦੇ ਲਈ ਵਧੀਆ ਹੋਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।